ਵੇ ਵੇ ਦਿਪਕ ਦਿਪਕ ਤਾਂ ਬਾਤ ਚ ਕਰ ਲੈ ਉਹ ਸ਼ੋਰ ਕਰਨਾ ਬੰਦੇ ਲੈ ਕੇ ਜਾਂਦੇ ਘਰ ਅਰੇ ਜੀ ਅੱਜ ਪੱਠਾ ਰਾਜਾ ਦੀ ਵੀ ਉਹ ਆਪਣੇ 14 ਤਿੰਨ ਨੂੰ ਰੇਟ ਕੀਮਾ ਦੇ ਏਰੀਆ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਕਾਫੀ ਮੀਡੀਆ ਚ ਵੀ ਇਹਦੇ ਆਏ ਚਰਚਾ ਕਿ ਕਿਸ ਤਰ੍ਹਾਂ ਮੁੰਡੇ ਦੀ ਗੋਲੀ ਮਾਰ ਕੇ ਅੱਧੇ ਕਰ ਦਿੱਤੀ ਸੀ ਆ ਜਾਓ ਨਾ ਉਸ ਵਾਂਗੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਦੇ ਵਿਰੁੱਧ ਦੇ ਕਲਾਪ ਉਹਦੇ ਤੇ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਦਾ ਮੇਨ ਕੰਮ ਹੈ ਪ੍ਰੀਵੈਂਸ਼ਨ ਡਿਟੈਕਸ਼ਨ ਦਾ ਉਹਦੇ ਵਿੱਚ ਡਿਟੈਕਸ਼ਨ ਨੂੰ ਪ੍ਰਾਇਰਿਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਤਰਪਨ ACP ਸੁਰਿੰਦਰ ਜੀ ਅਮੋਲਨ ਸਾਡੇ ਸੀਆਈ ਇੰਚਾਰਜ ਵਨ ਔਰ ਸੁਤਨਾਮ ਸਿੰਘ ਜੀ ਐਸ ਐਚਓ ਜੇਟੀ ਦੀਮਾ ਸਾਰਿਆਂ ਨੇ ਵਕਫਤ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਜੋ ਸਪਸ਼ਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਫੇਸ ਕੀਤਾ ਜਿਹਨੂੰ ਉਹਦੇ ਵਿੱਚ ਫੜਿਆ ਇੱਕ ਤਾਂ ਸਾਇਲਪੀ ਤੇ ਲਿਆ ਸੋਹੀ ਹੈ ਔਰ ਇਹਨੇ ਮੇਨ ਬੋੜੀ ਚਲਾਈ ਸੀ ਮੋਟਰਸਾਈਕਲ ਤੇ ਤਿੰਨ ਨੂੰ ਸਵਾਰ ਸੀਗੇ ਨਾਲ ਆ ਵੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਹੀ ਹੈ। ਵੱਡਾ ਰੰਜੀਤ ਇਹ ਪਤਾ ਲੱਗੀ ਕਿ ਉਸ ਦਿਨ ਮਿਲਤੱਕ ਤੇ ਉਹਦੇ ਦੋ ਦੋਸਤ ਸੀਗੇ। ਉਹਦੇ ਨਾਲ ਇੱਕ ਦਾ ਨਾਂ ਹੈਗਾ ਸੰਜੂ ਡੌਨ ਦੂਜਾ ਹੈਗਾ ਪੀਟਰ ਇਹ ਵੀ ਕਾਰਟ ਸੀਗੇ ਤੇ ਸਾਇੰਪਰੀ ਚ ਲੋਹੀ ਹੋਣਾ ਤੇ ਉਹਨਾਂ ਨਾਲ ਲੜ-ਡਾੜ ਸੀਗੀ। ਉਸੇ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਗੇਟ ਕਿਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਐਡਮਿਨਿਸਟ੍ਰੇਸ਼ਨ ਵਾਲੇ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਕਿਉਂਕਿ ਮਿਲ ਤੱਕ ਜਿਹੜੇ ਆ ਗਏ ਆ ਵੈਨੂ ਰਾਜੀਤ ਸੇਠੀ ਉਹ ਵੈਨੂ ਦੀ ਜਲਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਹੋ ਉਹਨਾਂ ਦੀ ਤੇ ਉੱਤੇ ਗੋਲੀ ਨਹੀਂ ਲੱਗੀ ਜਾ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ। ਔਰ ਸਾਹਿਬ ਪ੍ਰੀਤ ਜਿਹੜਾ ਸੋਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀ ਦੀ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਗਨੇ ਉਸ ਤੋਂ ਬਾਅਦ ਜਿਹੜੇ ਦੂਜੇ ਅਭੀ ਸੇ ਦੂਜਾ ਹੈਗਾ ਸੰਜੂ ਰੰਧਾਵਾ ਪਤਾਪੁਰ ਦੇ ਰੇਲ ਰੇਲ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਹ ਤੋਂ ਉਹਦੇ ਰਾਈਡ ਕਰਦੇ ਦੋਨੇ ਫੜੇ ਐ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਕਿ ਕਿ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ ਵਿੱਚ ਜਿਹੜੀ ਬੇਸਿਕ ਕੁਛ ਗਿਫਟਸ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪ੍ਰੀਤ ਹੈਗਾ ਅਲੀਅਸ ਸੋਹੀ ਇਹਦੇ ਖਿਲਾਫ ਆਕਟ ਮੁਕਦਮੇ ਪਹਿਲਾਂ ਹੀ ਦਰਜ ਨੇ ਲੇਟੈਸਟ ਜਿਹੜਾ ਮੁਕੱਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਨੇ ਘਰ ਜਾ ਕੇ ਗੋਲੀਆਂ ਚਲਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਬੀ ਡਿਵੀਜ਼ਨ 'ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਹਥਿਆਰ ਇੱਕ ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਫੋਨ ਸਾਰੇ ਕਈ ਤਰ੍ਹਾਂ ਦੇ ਹੀਨਸ ਕ੍ਰਾਈਮ ਜਿਹੜੇ ਸਾਇਦੀ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਾ ਸੌਂਦਾ ਔਰ ਜਿਹੜਾ ਲੜਕਾ ਸੰਜੂਰੰਦਾਵਾ ਇਹਦੇ ਖਿਲਾਫ 336 ਪਰਪੱਟੀ ਆਰਮਜ਼ ਦਾ 10 ਲੱਖ ਦਾ ਗੇਟੇ ਕੀਮਾ ਦਾ ਮਕਦਮਾ ਹੈ 2022 ਦਾ ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਹੈ ਔਰ ਜਿਹੜਾ ਵੀ ਹੈ ਉਹਦੇ ਖਿਲਾਫ ਕ੍ਰਿਮੀਨਲ ਰਿਪੋਰਟ ਤੇ ਕੁਝ ਨਹੀਂ ਪਾਇਆ ਗਿਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਵੀ ਉਹਨਾਂ ਨੇ ਲਗਾਇਆ ਉਹ ਸਾਰੇ ਹੁਣ ਉਸ ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਨੇ ਔਰ ਸਾਈਲ ਵਿੱਚ ਹੋਈਦਾ ਹੀ ਪਤਾ ਲੱਗਿਆ ਕਿ ਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤੇ ਜਿਵੇਂ ਸਪਾਇਰ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ 12ਵੀਂ ਪਾਸ ਨੇ ਤਕਰੀਬਨ 30 ਸਾਲ ਦੀ ਉਮਰ ਹੈ ਨਾ ਸਾਰਿਆਂ ਦਾ 11ਵੀਂ ਐ 12ਵੀਂ ਐ ਇਹਨਾਂ ਚੋਂ ਔਰ ਮੇਨਲੀ ਇਹ क्राइम ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਚਰੇ ਫਿਰਦੇ ਆ ਮੈਂ ਇਹ ਵੀ ਗੱਲ ਸਮਝਦਾ ਕਿ ਜਦੋਂ ਮਰਡਰ ਦਾ ਜਿਹੜਾ ਹੋਇਆ ਹੀ ਹੋਇਆ ਟ੍ਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ क्राइम ਅੱਗੇ ਵੀ ਪ੍ਰिवेंट ਹੋਇਆ ਹੈ बिकॉज़ ਜਿਹੜੇ ਬੰਦੇ ਆ ਉਹ ਜਿਹੜੇ ਨਜਾਇਜ਼ ਪਿਸਤੌਲ ਲੈ ਕੇ ਘੁੰਮ ਰਹੇ ਔਰ ਇੰਨੇ ਮੁਕੱਦਮੇ ਉਹਨਾਂ ਖਿਲਾਫ ਦਰਜ ਹੋਏ ਹੈ ਤਾਂ ਉਹ ਬਾਕੀ ਉਹਨਾਂ ਦੇ ਰੈਸ ਤੋਂ ਬਾਅਦ ਨੇਚਲੀ ਮੋਰ ਵੀ ਕ੍ਰਾਈਮ ਜਿਹੜਾ ਪ੍ਰिवेंट ਹੋਏਗਾ ਲਾਕਡਾ ਕਿਸੇ ਤਰ੍ਹਾਂ ਦੀ ਗੈਂਗਵਾਰ ਕੋਈ ਇਹਨਾਂ ਦੇ ਆਪਸ ਵਿੱਚ ਗੈਂਗ ਰਾਏ ਲਾਈਬੀ ਸੀ ਕਿ ਇਹਨਾਂ ਦੇ ਆਪਸ ਵਿੱਚ ਝਗੜਾ ਹੋਵੇ ਜਿਵੇਂ ਤੁਸੀਂ ਦੱਸਿਆ ਕਿ ਇੱਕ ਦੇ ਗੈਂਗ ਦੇ ਵਿੱਚ ਦੇਖੋ ਵਜਾ ਰنجਿਸ਼ ਦੱਸੀ ਹੈ ਜੇ ਕੋਈ ਗੈਂਗਵਾਰ ਆਲੀ ਤਾਂ ਮੇਰੇ ਕੋਲ ਗੱਲ ਨਹੀਂ ਹੈ ਕੋਈ ਲਾਕਡਾ ਲਾਕਡਾ ਕਰਦੀ ਜਿਸ ਦਾ ਵਿੱਚ ਲਾਕਡਾ ਤੇ ਹੀ ਹੁੰਦੀ ਹੈ ਜੇ ਜਦੋਂ ਕਿਸੇ ਬੰਦੇ ਦੀ ਜਦੋਂ ਲਾਈਆਂ ਝਗੜੇ ਆਪਾਂ ਕਰਦੇ ਆਂ ਵਿਚੜਦੇ ਆਂ ਇੱਕ ਦੂਜੇ ਨਾਲ ਤੁਹਾਨੂੰ ਵੀ ਸਾਰੀ ਗੱਲ ਸਮਝੀ ਹੈ ਲਾਕਡਾ ਤੇ ਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਮੈਂ ਤੁਸੇ ਨੂੰ ਆਪਣਾ ਆਪੋਨੈਂਟ ਮੰਨਦੇ ਹਾਂ ਜਾਂ ਕਿਸੇ ਗੱਲ ਤੇ ਕਹਾ ਸੁਣੀ ਹੋਈ ਹੁੰਦੀ ਉਹ ਸਾਰੀ ਗੱਲ ਮੈਂ ਤਰਤੀਸ਼ ਚ ਆਏਗੀ ਪਾਰਟੀ ਵਾਪਸ ਆਈ ਹੈ ਦਿੱਲੀੋਂ ਸਾਰਾ ਤਰਕੇ ਉਹਦੀ ਡਿਟੇਲ ਇਨਕੁਇਰੀਸ਼ਨ ਨੂੰ ਲੈ ਕੇ ਰਿਮਾਂਡ ਲਿਆ ਜਾਊਗਾ ਔਰ ਸਾਰੀ ਗੱਲਬਾਤ ਕਰਨ ਉਹ ਬਾਕੀ ਵੀ ਜਿਹੜੇ ਬੰਦਿਆਂ ਦੇ ਜੁੜੇ ਵੀ ਕਨਸਟਰੇਸ਼ਨ ਹੈਗੇ ਉਹ ਵੀ ਸਾਰੇ ਅਰੈਸਟ ਕਰਾਂਗੇ ਜਿਹੜਾ ਮਰਿਆ ਜੀ ਗੀਰ ਸੇਠੀ ਉਹਦਾ ਵੀ ਕਿਸੇ ਦੇ ਨਾਲ ਕੋਈ ਗੱਲ ਕੋਈ ਖੇਲਾ ਰਿਹਾ ਆਇਆ ਕੋਈ ਰਿਪੋਰਟ ਦਾ ਜੇਕਰ ਕੋਈ ਆਇਆ ਨਹੀਂ ਸਾਹਮਣੇ ਚੱਕਰ ਕਰਾ ਰਹੇ ਵਸ ਮੈਨੂੰ ਯਕੀਨ ਕੋਈ ਸਾਹਮਣੇ ਆਇਆ ਹੀ ਨਹੀਂ ਕਰਦਾ ਸਰ ਐਡੀ ਕੀ ਰੰਜੀ ਸੀ ਵੀ ਉਹ ਗੁੜੀ ਮਾਰ ਦਿੱਤੀ ਜਿਹਨਾਂ ਨੇ ਵੇਖੋ ਉਹਨੂੰ ਨਹੀਂ ਮਾਰੀ ਸੀ ਮੈਂ ਤੁਹਾਨੂੰ ਉਹੀ ਦੱਸਿਆ ਦੋਨੋਂ ਵਿੱਚ ਜਿਹੜਾ ਡਾਣ ਤੇ ਦੂਜਾ ਪ੍ਰਿੰਸ ਸੀਗਾ ਉਹ ਨਾਲ ਬੈਠੇ ਸੀ ਉਹਨਾਂ ਨਾਲ ਰੰਜੀ ਸੀ ਚਲਾਈ ਉਹਨੇ ਉਹਨਾਂ ਨਾਲ ਬੋਲੀ ਸੀ ਲੱਗੀ ਇਹਦੇ ਚਲੋ ਗਲਤਾਂ ਉਹੀ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤਨਾ ਮਾਰਦਾ ਕਰ ਹੀ ਦਿੱਤਾ ਜੀ ਇਹ ਵੀ ਦੱਸਿਆ ਜੀ ਸਾਲ ਪ੍ਰਿੰਸ ਜਿਹੜਾ ਹੈ ਸੋਈ 8 ਮਾਮਲੇ ਦਰਜ ਨੇ 2 ਪਰਚੇ 307 ਦੇ ਨੇ ਐਕਚੁਅਲ ਕ੍ਰਿਮੀਨਲ ਥ੍ਰੈਟ ਟੂ